ਭਿੰਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਸੰਦੀਪ ਜੀ, ਕੀ ਹਾਲ ਜੋ?
ਸਭ ਠੀਕ ਠਾਕ ਭਿੰਦਾ ਜੀ, ਹੋਰ ਸੁਣਾਓ?
ਬਹੁਤ ਵਧੀਆ, ਸੱਚੇ ਪਾਤਸ਼ਾਹ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੀ ਬੜੀ ਮਿਹਰ ਵਾ ਸੱਚੇ ਪਾਤਸ਼ਾਹ ਦੀ, ਸਾਰਿਆਂ ਦੇ ਰੱਬ ਭਲਾ ਰੱਖੇ, ਮਿਹਰ ਕਰੇ, ਚੜ੍ਹਦੀ ਕਲਾ ਕਰੇ। Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵੇਖ ਲਓ, ਜਦੋਂ ਉਹਨਾਂ ਮਾਲ ਦਾ ਤੁਹਾਡਾ ਸਾਰਾ ਵਿਕਿਆ ਹੁੰਦਾ।
ਚਾਰ ਮਹੀਆਂ ਵੇਖੀਆਂ ਸਵੇਰ ਦੀਆਂ, ਚਾਰ ਚਾਰ ਮਹੀਆਂ ਵਿਕੀਆਂ ਨੇ, ਕੋਈ ਚੱਲੀਆਂ ਕੋਈ ਇਦਾਂ ਹੀ।
ਮੈਂ ਉਹੀ ਤੇ ਕਹੀ ਜਾਂਦਾ। ਹਾਂਜੀ ਹਾਂਜੀ।
ਮਹਾਰਾਜ ਜੀ ਜਿੰਦਾ ਤੁਹਾਡੇ ਪਤਾ ਗੱਲ ਕੀ ਹੁੰਦੀ ਆ, ਕਈ ਇਨਸਾਨ ਹੀ ਕਰਮ ਵਾਲੇ ਹੁੰਦੇ।
ਨਾ ਨਾ, ਚਲੋ ਕੋਈ ਗੱਲ ਨਹੀਂ ਭਾਜੀ।
ਉਦੋਂ ਸੰਦੀਪ ਮੈਂ ਤੈਨੂੰ ਐ ਵਾਲੇ ਖੜੇ ਪੈਰ ਜਵਾਬ ਦਿੱਤਾ, ਮੈਂ ਕਿਹਾ ਸੰਦੀਪ ਮਈਆਂ ਵੇਗੀਆਂ ਮੈਂ ਆ ਹਨਾ, ਅੱਜ ਹੀ ਮਈਆਂ ਵੇਗੀਆਂ ਸਵੇਰ ਦੀਆਂ ਚਾਰ।
ਤਾਂ ਫਿਰ ਕੀ ਆ, ਕੋਈ ਗੱਲ ਨਹੀਂ। ਨਹੀਂ, ਨਾ ਨਾ, ਕੋਈ ਗੱਲ ਨਹੀਂ, ਕਿਹੜੀ ਗੱਲ। ਅਸੀਂ ਵੀ ਕਈ ਵਾਰ ਜਵਾਬ ਦੇ ਦਿੰਦੇ ਬਾਜੀ, ਹਨੇਰਾ ਨਹੀਂ ਆ ਜਾਣਾ।
ਚਲੋ ਮੈਂ ਆ ਫਿਰ ਵੀ ਭਾਜੀ ਤੁਸੀਂ ਵੀ ਲੀਕ ਕੇ ਕੰਮ ਤੁਰੇ ਹੁੰਦੇ ਜੋ ਕਿ ਬੰਦੇ ਕੋਈ ਇਸ ਪਾਸੇ ਨੂੰ ਐ ਨੂੰ ਜਾਣਾ ਹਨਾ।
ਹਾਂ, ਨਾ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ। ਹੋਰ ਸੁਣਾਓ ਕਿਵੇਂ?
ਸਭ ਵਧੀਆ, ਠੀਕ ਠਾਕ, ਚੜ੍ਹਦੀ ਬਹੁਤ।
ਵਧੀਆ ਚੱਲ ਰਿਹਾ ਮਾਲ ਸਾਰਾ, ਹੁਣ ਉਧਰੋਂ ਹੀ ਆਉਣ ਲੱਗ ਗਿਆ।
ਨਹੀਂ ਭਾਜੀ ਇੱਥੋਂ ਵੀ ਇਹ ਨਾ ਨਾ ਇਹ ਗੱਲ ਨਹੀਂ ਕਰਨੀ, ਸਾਰੇ ਸਾਰਾ ਨਹੀਂ, ਇੱਥੋਂ ਵੀ ਲਈਦਾ ਉੱਥੋਂ ਵੀ, ਉਧਰੋਂ ਝੋਟੀਆਂ ਹੈਗੀਆਂ, ਉਧਰ ਦੀਆਂ ਵੀ ਆ, ਇੱਧਰ ਦੀਆਂ ਮਈਆਂ ਹੈਗੀਆਂ।
ਅੱਜ ਲੋਕਲ ਵੀ? ਹਾਂਜੀ, ਹਾਂ,
ਸਾਰਾ ਮਾਲ ਐਵੇਂ ਗੱਪ ਵੜਦੀ ਹੈ, ਸਾਰਾ ਹੀ ਉਧਰੋਂ ਆਉਣ ਡਿਆ, ਉਹਦਾ ਕੀ ਫਾਇਦਾ ਹੈਗਾ ਹਨਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਇੱਧਰ ਦਾ ਵੀ ਉਧਰ ਦਾ ਵੀ, ਸਾਰੇ ਵੀਰ ਭਰਾ ਲੈਣ ਵਾਲੇ ਆ ਮਈਆਂ, ਕੋਈ ਇੱਥੋਂ ਦੀਆਂ ਲੈਣ ਵਾਲੇ, ਕੋਈ ਉੱਥੋਂ ਦੀਆਂ ਲੈਣ ਵਾਲੇ, ਬੜੇ ਬੜੀਆਂ ਚੰਗੀਆਂ ਕੱਟੀਆਂ ਨੇ।
ਨਾ ਨਾ ਨਾ, ਬਾਜੀ ਬਾਤ। ਚਲੋ ਚਲੋ, ਮਾਰ ਬਸ ਠੀਕ ਆ, ਕੋਈ ਗੱਲ ਨਹੀਂ।
ਆਹ ਝੋਟੀ ਸੰਦੀਪ ਸਿੰਘ ਅਗਲੇ ਗੇੜੇ ਪਾਵਾਂਗੇ, ਝੋਟੀ ਸਤਾਰਾਂ ਅਠਾਰਾਂ ਅਠਾਰਾਂ ਵੀਹ ਕਿਲੋ ਦੁੱਧ ਦਊਗੀ, ਅਗਲੇ ਗੇੜੇ ਪਾਵਾਂਗੇ। ਥੋੜੀ ਝੋਟੀ ਨਾ ਇਹ ਲੱਪਾ ਲੁੱਪਾ ਲਾਇਆ ਸੂਕੇ।
ਹਾਂ, ਠੀਕ ਆ, ਠੀਕ ਆ।
ਇਹ ਸੰਦੀਪ ਸਿੰਘ ਦੋਂਦੀ ਕੱਢੀ ਆ, ਹਾਂ ਥਾਣ ਵਿਖਾ, ਸ਼ਿੰਗਾਰ ਨਹੀਂ ਕੀਤੇ ਅੱਜ, ਅੱਜ ਸ਼ਿੰਗਾਰ ਨਹੀਂ ਕੀਤੇ।
ਦੋ ਦੰਦ ਸੂਈ ਆ ਨਾ? ਵਾਹ ਜੀ, ਉਵੇਂ ਹੀ ਚੱਲਣ ਦੇ ਅੱਜ। ਹਾਂ,
ਦਿਓ ਦੰਦ ਤੇ ਅੱਜ ਤੇ ਚੌਥਾ ਦਿਨ ਸੂਈ ਨੂੰ ਆ ਜਾਓ ਤੇ ਗਿਆਰਾਂ ਬਾਰਾਂ ਕਿਲੋ ਬੋਲੀ।
ਅੱਛਾ
ਹੁਣ ਕਈ ਵਾਰ ਵੀਰ ਕਮੈਂਟ ਕਰਦੇ ਆ ਇੱਧਰ ਦੀਆਂ ਲੈ ਕੇ ਉੱਧਰ ਦੀਆਂ, ਕਹੀ ਜਾਂਦਾ ਆਪ ਆਪੇ ਵੇਖ ਲੈਣੀਆਂ ਵੀਰਾਂ ਨੇ ਜਿਹੜੀਆਂ ਹੈਗੀਆਂ ਹਨਾ।
ਯਾ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਔਰ ਪਹਿਲੇ ਤੁਸੀਂ ਕਹਿ ਰਹੇ ਬਾਈ ਇੱਧਰ ਵੀ ਲਈ, ਉੱਧਰ ਵੀ ਲਈ ਆ, ਸਾਰੇ ਪਾਸੋਂ ਲੈਣੀਆਂ ਪੈਂਦੀਆਂ, ਕੰਮ ਹੀ ਹੁਣ ਇਹੋ ਜਿਹਾ।
ਫਿਰ ਬਸ ਸਾਰੇ ਪਾਸੇ ਲੈਣੀ ਆ ਜਿਹੜੀ ਹੈ ਦੋ ਦੰਦ, ਹਾਂ ਗਿਆਰਾਂ ਕਿਲੋ ਬੋਲੀ ਹੋਊਗੀ,
ਦੋ ਦੰਦ ਹਨਾ ਜੀ? ਬਸ ਠੀਕ ਆ, ਠੀਕ ਆ ਜੀ। ਆ ਜਾਓ, ਆ ਜਾਓ।
ਤੇਰਾਂ ਦੇ ਦੇ, ਚੌਦਾਂ ਦੇ ਦੇ, ਪੰਦਰਾਂ ਦੇ ਦੇ।
ਯਾਰ ਝੋਟੇ ਰੰਗ ਵੇਖ ਲਓ ਪਿੰਦਾ ਜੀ, ਹਨਾ।
ਹਾਂ ਦੋਂਦੀ ਕੱਢੀ ਵੇਖ ਲਓ ਕਿੱਡੀ ਜੀ,
ਲੈ ਵਾਹ ਜੀ, ਦੋਂਦੀ ਕੱਟੀ ਦਾ ਪੂਰੀ ਕਾਲੀ ਸ਼ਾਹ ਤੇ ਮਗਰ ਵੀ ਕੱਟੀ, ਮਗਰ ਕੱਟਾ।
ਇਹ ਮਗਰ ਕਟਾ ਜੋ ਕੱਟੀ ਬਹੁਤ ਚੰਗੀ।
ਠੀਕ ਆ,
ਇਹ ਸੰਦੀਪ ਸਿੰਘ ਉਧਰੋਂ ਆਈਆਂ ਨੇ, ਚਾਰ ਲਿਆਂਦੀਆਂ ਸੀ।
ਬੋਲੋ ਪਿੰਦਾ ਜੀ।
ਆ ਝੋਟੀ ਥੋੜੀ ਸੂ ਕੇ ਡਾਊਨ ਹੋਈ ਆ, ਦੇਣੀ ਨਹੀਂ ਅਜੇ, ਅਗਲੇ ਗੇੜੇ ਦਵਾਂਗੇ।
ਚਲੋ ਠੀਕ ਆ।
ਝੋਟੀ ਦੇ ਆ ਡੇਢ ਲੱਖ ਦੀ, ਇੱਕ ਲੱਖ ਬੱਤੀ ਹਜ਼ਾਰ ਦੀ ਜੱਸ ਨੂੰ।
ਹਾਂ, ਯੈਸ ਨੋ, ਛੋੜ ਹੀ ਹੋਣੀ ਪੰਜ ਸੌ।
ਹਾਂ ਉਹ ਆਪਦੀ ਖੁਸ਼ੀ ਦੀ ਆ।
ਚਲੋ ਚਲੋ ਠੀਕ ਆ।
ਆਹ ਬੱਚਾ ਇਹਦਾ ਤਾਜੀ ਸੂਈ ਇਹ ਵੀ ਪਹਿਲਣ, ਦਸ ਤੋਂ ਪਾਰ ਹੀ ਆ ਦੁੱਧ।
ਅੱਛਾ, ਹਾਂ, ਕੱਟੀ। ਅੱਛਾ, ਕੱਟੀ ਮਾਰ।
ਇਹ ਕੱਟਾ ਜੋ,
ਅੱਛਾ, ਦਸ ਤੋਂ ਪਾਰ ਹੀ ਆ।
ਹਾਂਜੀ ਇੱਕ ਮਿੰਟ, ਇਹ ਵੀ ਕੱਟਾ ਜੋ ਕਰਵਾ ਗੋਇਆ।
ਐ ਕੱਟਾ ਹੀ ਨਾ। ਲਓ ਜੀ, ਝੋਟੀ ਵੀ ਬੜੀ ਸੋਹਣੀ, ਇਹ ਇਧਰੋਂ ਆਈ ਹੈ ਜੀ।
ਹਾਂਜੀ ਭਾਜੀ ਇਹ ਲਿਆਂਦੀਆਂ ਉਧਰੋਂ, ਚਾਰ ਲਿਆਂਦੀਆਂ, ਇੱਕ ਝੋਟੀ ਥੋੜਾ ਸੂ ਕੇ ਲੱਪਾ ਜਿਹਾ ਲਾਇਆ ਉਹਨੇ, ਤਾਂ ਨਹੀਂ ਮੈਂ ਪਾਈ, ਇੱਕ ਦੇਤੀ ਸੀ।
ਬਸ ਠੀਕ ਆ। ਹਾਂ ਹਾਂ, ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ।
ਵੇਖੋ ਝੋਟੀ ਭਾਜੀ, ਡੰਗਰ ਆਪਣਾ ਆਪ ਹੀ ਰੰਗ ਦੱਸਦੇ ਆ।
ਨਹੀਂ, ਦੱਸ ਦੱਸਦਾ ਬਾਜੀ, ਦੱਸਦਾ। ਐ ਕਾਲੀ ਸ਼ਾਹ ਨਾਲ ਝੋਟਾ ਨਾ ਜੀ। ਠੀਕ ਆ,
ਬਾਲੀ ਚੰਗੀ
ਆ ਜਾਓ। ਠੀਕ ਆ, ਹੁਣ ਚੀਜ਼ਾਂ ਵੀ ਹੋਰ ਸੋਹਣੀਆਂ ਲੈ ਕੇ ਆਉਂਦੀਆਂ, ਦੱਸ ਪਤਾ ਪਤਾ ਲੱਗ ਹੀ ਜਾਂਦਾ ਜੀ।
ਬਿਲਕੁਲ ਬਿਲਕੁਲ ਭਾਜੀ।
ਹਾਂਜੀ
ਝੋਟੀਆਂ ਬਥੇਰੀਆਂ ਹੁੰਦੀਆਂ, ਪੰਜ ਪੰਜ ਛੇ ਛੇ ਝੋਟੀਆਂ ਡੇਲੀ ਹੁੰਦੀਆਂ, ਮਾਲ ਤੁਰਿਆ ਜਾਂਦਾ ਆਈ ਜਾਂਦਾ।
ਹਾਂਜੀ ਭਿੰਦਾ ਜੀ, ਫਿਰ ਬੋਲੋ।
ਲੈ ਜਾਣ ਭਾਜੀ ਜਿੰਨੇ ਦੀ ਚੰਗੀ ਲੱਗਦੀ ਆ।
ਬਸ ਜੈ ਜੀ ਕੰਮ ਚੱਲ।
ਕੱਟੀ ਤੇ ਆ ਇੱਕ ਤੀਹ ਪੈਂਤੀ ਦੀ ਆ, ਦਸ ਤੋਂ ਪਾਰ ਹੀ ਆ ਦੁੱਧ।
ਹਾਂ
ਵੇਖੋ ਥਣ ਲੱਗਾ, ਪਹਿਲਣ ਕੱਟੀ ਆ, ਤਾਜੀ ਸੂਈ ਬਿਲਕੁਲ ਅਜੇ ਗੰਦੇ ਮੈਲੇ ਤੇ ਚੱਲਣ ਡਈ ਆ। ਇੱਕ ਵੀਹ ਦੀ ਦੋ ਛੋੜ ਅਠਾਰਾਂ ਦੀ ਜਸ ਨੂੰ।
ਚਲੋ ਇੱਕ ਅਠਾਰਾਂ, ਬਸ ਠੀਕ ਹੈ, ਠੀਕ ਹੈ। ਇਹ ਤਾਂ ਦੋ ਕੋਈ ਇਹ ਦੋ ਆ ਜੀ।
ਇਹ ਝੋਟੀ ਅਗਲੇ ਕਿਹੜੇ ਦਵਾਂਗੇ। ਇਹ ਦੋ ਗੁਰਦਾਸਪੁਰ ਜ਼ਿਲ੍ਹੇ ਦੀਆਂ, ਸਾਡੇ ਜ਼ਿਲ੍ਹੇ ਦੀਆਂ, ਪੰਦਰਾਂ ਪੰਦਰਾਂ ਕਿਲੋ ਸੰਦੀਪ ਸਿੰਘ ਦੁੱਧ ਮਈਆਂ ਥੱਲੇ ਲਲਕਾਰ ਕੇ, ਸ਼ਰੇਆਮ ਬਾਹਾਂ ਖੜੀਆਂ ਲਲਕਾਰ ਕੇ ਮਈਆਂ ਦੇਣ ਵਾਲੀਆਂ ਪੰਦਰਾਂ ਪੰਦਰਾਂ ਕਿਲੋ ਸੂਈਆਂ।
ਹਾਂ ਤੁਹਾਡੇ ਜ਼ਿਲ੍ਹੇ ਦੀਆਂ। ਹੁਣ ਇਸ ਟਾਈਮ ਇਹ ਗੱਭਣ ਹੋਣਾ। ਵਾਹ ਜੀ ਵਾਹ।
ਕੋਈ ਆਪਣੇ ਘਰੋਂ ਲੀਟਰ ਲੈ ਆਵੇ, ਕੰਡੇ ਲੈ ਆਵੇ, ਬਾਲਟੀਆਂ ਲੈ ਆਵੇ, ਗੜਵੀਆਂ ਲੈ ਆਵੇ, ਸਭ ਕੁਝ ਰੱਖਿਆ ਭਿੰਦੇ ਹੋਣਾ।
ਹਾਂ ਹਾਂ
ਚਵਾ ਕੇ ਪੰਦਰਾਂ ਕਿਲੋ ਮਹੀਂ ਥੱਲੇ ਦੁੱਧ ਦੇਵਾਂਗੇ।
ਪੰਦਰਾਂ ਪੰਦਰਾਂ ਕਿਲੋ ਇਸ ਟਾਈਮ ਬਾਈ ਕਹਿੰਦਾ ਗੁਰਦਾਸਪੁਰ ਦੇ ਮਈਆਂ ਇਹ ਇਹ ਪੰਦਰਾਂ ਪੰਦਰਾਂ ਕਿਲੋ ਵਾਲੇ ਮਈਆਂ ਇਹ।
ਹਾਂ, ਗੁਰਦਾਸਪੁਰ ਦੀ ਮਹੀਂ ਥੱਲੇ ਹੁਣ ਪੰਦਰਾਂ ਕਿਲੋ ਦੁੱਧ।
ਵਾਹ ਵੇਖ ਲਿਓ ਕਰਾਂ ਦੀ।
ਵੇਖੋ ਮੈਂ ਤਾਂ ਲੇਵਾ
ਠੀਕ ਹੈ ਫਿਰ ਲੇਵੇ ਦੱਸੀ ਜਾਂਦੇ ਬਾਈ ਜੀ ਫਿਰ। ਹੈਂ ਭਿੰਦਾ ਬਾਈ,
ਬੜੀ ਮਹੀਂ ਨੂੰ ਚਵਾਈ ਸੰਦੀਪ ਸਿੰਘ ਲੱਗੀ ਆ, ਮਗਰ ਇਹਦੇ ਕੱਟਾ ਪਸਮਾਈ ਆ ਮਹੀਂ ਥੋੜੀ ਜੀ ਤੇ ਸੋਹਣੀ ਲੱਗੇ, ਔਰ ਜਿਹੜੀ ਮੋਟੀ ਧਾਰ ਹੈ ਬੜੀ ਚੰਗੀ।
ਤੇ ਬੱਚਾ ਬੁੱਚਾ ਕੀ ਆ ਗਿਆ ਮਗਰ? ਕੱਟਾ ਮਗਰ ਆ ਗਿਆ ਹੈਂ। ਠੀਕ ਆ, ਬਸ ਠੀਕ ਆ। ਐਂਡ ਪੀਸ ਹੈ ਨਾ ਭਿੰਦਾ ਜੀ।
ਚਲੋ ਭਾਜੀ ਥੋੜਾ ਜਿਹਾ ਟ੍ਰੈਂਡ ਚੱਲ ਗਿਆ, ਹਰ ਇੱਕ ਬੰਦਾ ਆਂਦਾ ਮੈਂ ਉਧਰ ਦੀਆਂ ਮਈਆਂ ਲਿਆਵਾਂ, ਆਪਾਂ ਵੀ ਡੱਬੇ ਲਿਆਉਣ।
ਹੂੰ
ਸਾਡੀ ਮਹੀਂ ਜ਼ਿਆਦਾ ਦੁੱਧ ਦੇ ਜਾਂਦੀ, ਇੱਕ ਗੱਲ ਹੈਗੀ ਆ ਮੰਨਣ ਵਾਲੀ ਆ ਕਿ ਮਈਆਂ ਪਰਵਾਹ ਨਹੀਂ ਕਰਦੀਆਂ ਸਾਡੀਆਂ ਦੁੱਧ ਦੇਣ ਨੂੰ, ਸਾਡੀ ਮੈਂ ਦੁੱਧ ਵੱਧ ਦਿੰਦੀ ਆ।
ਹੂੰ ਇਹ ਤਾਂ ਗੱਲ ਸਹੀ। ਨਹੀਂ ਨਹੀਂ, ਇਹ ਇਹ ਤਾਂ ਗੱਲ ਮੰਨ ਜੋ ਦਿੰਦੀ ਦਿੰਦੀ ਹੈ ਜੀ।
ਵੇਖ ਚਮੜੀ ਮਹੀਂ, ਇਹ ਮੁੱਲ ਜਿੰਨਾ ਦੁੱਧ ਵਾ ਨਾ, ਇਹ ਡੇਢ ਲੱਖ ਦੀ ਵੀ ਸਵੱਲੀ ਹੈ।
ਠੀਕ ਆ। ਹੂੰ
ਮਹੀਂ ਦੇ ਦੀ ਇੱਕ ਲੱਖ ਦੀ ਪੂਰੇ, ਉਹ ਚੋਂ ਛੋਟ ਮਰਜ਼ੀ ਦੀ ਕਰ, ਠੀਕ ਆ।
ਹੂੰ ਚਲੋ ਠੀਕ ਠੀਕ ਆ। ਤੇ ਆਹ ਜੀ ਇਹ ਵੀ ਥੋੜੇ ਪੰਦਰਾਂ ਕਿਲੋ ਦੁੱਧ।
ਇਹਦੇ ਮਗਰ ਕੱਟੀ ਓ, ਮੈਂ ਕਿਹਾ ਚੌਦਾਂ ਕਿਲੋ ਪੂਰਾ,
ਲਓ ਜੀ ਚੌਦਾਂ ਕਿਲੋ ਦੁੱਧ ਪੂਰਾ ਹੀ। ਇਹ ਵੀ ਤੋਰੋ ਕਰੋ ਹੈਂ।
ਤੇ ਪਾਈਆ ਵੀ ਘਟ ਜੇ ਤੇ ਮਹੀਂ ਕੋਈ ਲੱਸੀ ਸਾਈ ਛੱਡ ਜੇ।
ਠੀਕ ਆ ਫਿਰ ਚੱਲਣ ਤੋਂ ਕਰਾਂ ਦੀ।
ਹਾਂ ਵੇਖ ਮੈਂ ਕਿੱਦਾਂ ਦੀ ਚੰਗੀ ਬਰੂਦ
ਸਿੰਘਾਂ ਨੂੰ ਜਾਣਾ ਪੰਦਰਾਂ ਚੌਦਾਂ ਕਿਲੋ ਵਾਲੀਆਂ ਮਈਆਂ ਵੱਡੀਆਂ ਬਾਈ ਹਨਾ ਜੀ।
ਵਾਲੀਆਂ ਚੰਗੀਆਂ ਭਾਜੀ ਗਏ।
ਬਸ ਠੀਕ ਆ, ਆ ਜਾਓ ਆ ਜਾਓ।
ਇਹਦਾ ਭਾਜੀ ਚਵਾਈਆਂ ਲੱਗੀਆਂ ਮਈਆਂ ਨੂੰ ਗੱਲਾਂ ਗਾਣ।
ਅੱਛਾ ਜੀ
ਵੇਖੋ ਬੂਥਾ ਮੈਂ ਦਾ ਕਿੰਨਾ ਚੰਗਾ।
ਠੀਕ ਹੈ, ਨਹੀਂ ਠੀਕ ਆ। ਵੱਡਾ ਜੀ ਗੁਰਦਾਸਪੁਰ ਦੇ ਹੋਵੇ ਭਲਾ ਜਿੱਥੇ ਮਰਜ਼ੀ ਹੋਵੇ ਹਨਾ, ਭਲਾ ਬਠਿੰਡੇ ਦੀ ਹੋਵੇ ਤੇ ਭਲਾ ਮਾਲਵਾ ਹੈ।
ਲੈਣਾ ਦੁੱਧ ਵਾ, ਲੈਣਾ ਦੁੱਧ ਵਾ, ਲੈਣਾ ਦੁੱਧ ਵਾ।
ਹਾਂ ਦੁੱਧ ਹੋਣਾ ਜ਼ਰੂਰੀ ਆ, ਭਲਾ ਹਰਿਆਣਾ ਹੋਵੇ ਦੁੱਧ ਹੋਣਾ ਜ਼ਰੂਰੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਭਾਜੀ, ਭਾਜੀ ਜਿੱਥੋਂ ਦੀ ਮਰਜ਼ੀ ਮਹੀਂ ਹੋਵੇ, ਮਹੀਂ ਉਹ ਚੰਗੀ ਜਿਹੜੀ ਦੁੱਧ ਦਿੰਦੀ, ਮਹੀਂ ਉਹ ਚੰਗੀ ਜਿਹੜੀ ਨਫਾ ਦਿੰਦੀ।
ਹਾਂ ਦੁੱਧ ਦਿੰਦੀ ਆ ਬਿਲਕੁਲ ਸਹੀ।
ਜਿਹੜੀ ਮਹੀਂ ਆਣ ਕੇ ਨਫਾ ਹੀ ਨਹੀਂ ਦਿੰਦੀ, ਦੁੱਧ ਹੀ ਨਹੀਂ ਦਿੰਦੀ, ਉਹ ਮਹੀਂ ਕਾਹਦੀ ਚੰਗੀ, ਠੀਕ ਹੈ ਨਾ?
ਉਹ ਉਹਦਾ ਉਹਦਾ ਤੇ ਜੇ ਦੁੱਧ ਹੋਊਗਾ ਤਾਂ ਨਫਾ ਦੇਗੀ ਨਾ।
ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਮਤਲਬ ਚੱਲਦੀ ਹੈ।
ਇਹ ਇਹਦਾ ਮੁੱਲ ਕਿੰਨਾ?
ਇਹਦਾ ਵੀ ਨਹੀਂ ਲੱਖ ਛੋਟ ਕਰਾਂਗੇ ਮਰਜ਼ੀ।
ਲੱਖ ਹੀ। ਚਲੋ ਛੋੜ ਮਰਜ਼ੀ ਦੀ।
ਦੋ ਲੱਖ ਦਾ ਜੋੜਾ ਤੇ ਅਠਾਈ ਕਿਲੋ ਦੁੱਧ,
ਲਓ ਜੀ ਦੋ ਲੱਖ ਦਾ ਜੋੜਾ, ਅਠਾਈ ਕਿਲੋ ਦੁੱਧ, ਉਨੱਤੀ ਕਿਲੋ।
ਹਾਂ ਉਨੱਤੀ ਕਿਲੋ, ਪੰਦਰਾਂ ਚੌਦਾਂ ਉਨੱਤੀ, ਉਨੱਤੀ ਕਿਲੋ ਦੁੱਧ ਤੇ ਛੋਟ ਕਰ ਦਾਂਗੇ।
ਬਸ ਠੀਕ ਆ। ਹੂੰ ਚਲੋ ਕਰ ਦਿਓ।
ਬਾਹਲੀਆਂ ਜ਼ਿਆਦਾ ਚੰਗੀਆਂ ਨੇ ਤੇ ਉਹ ਜੋੜੀ ਵੀ ਬੜੀ ਚੰਗੀ ਆ ਕਿ ਮੈਂ ਤਾਂ ਸੰਜ ਭੂਰ ਛੱਟਾ ਨਹੀਂ।
ਬਸ ਠੀਕ ਆ, ਠੀਕ ਆ।
ਬਾਕੀ ਮਈਆਂ ਡੇਲੀ ਆਉਂਦੀਆਂ, ਹੋਰ ਆਣੀਆਂ ਕੱਲ ਨੂੰ ਉਧਰ ਦੀਆਂ, ਪਰਸੋਂ ਨੂੰ ਇੱਧਰ ਨੂੰ, ਏਦਾਂ ਹੀ ਆ ਭਾਜੀ ਆਉਂਦੀਆਂ ਜਾਂਦੀਆਂ ਨੇ ਅੱਡਾ ਵਾ।
ਚਲੋ ਆ ਬਸ ਬਸ ਚਲੋ ਆ ਬਸ ਜੀ ਬਸ ਬਸ ਬਸ
ਤੇ ਜਿਹੜੇ ਵੀਰ ਨੇ ਲੈਣੀਆਂ ਆਪਣੀ ਤਸੱਲੀ ਕਰ ਲੇ, ਇਹਨੇ ਸਾਡੀ ਗਰੰਟੀ ਤੇ ਲੈਣੀਆਂ ਵਾ, ਕੋਈ ਚੱਕਰ ਨਹੀਂ।
ਠੀਕ ਆ।
ਤੇ ਮਾਲ ਬੜਾ ਆਉਂਦਾ ਜਾਂਦਾ। ਤੇ ਆਪਣਾ ਪਿੰਡ ਹੈਗਾ ਜੋ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗੀ ਅਲੀਵਾਲ ਦੇ ਤੇ ਦਲ ਮੱਡੇ ਦੇ, ਅਲੀਵਾਲ ਦੇ ਲਾਗੇ ਦਲ ਮੱਡੇ ਦੇ ਡੇਰਾ ਬਾਬਾ ਨਾਨਕ ਰੋਡ ਤੇ ਪਿੰਡ ਵਾ। ਝੋਟੀ ਚੰਗੀ ਤੋਂ ਚੰਗੀ ਬ੍ਰਾਂਡ ਦੀ ਹੁੰਦੀ ਆ, ਲੱਖ ਤੋਂ ਲੈ ਕੇ ਇੱਕ ਡੇਢ ਦੋ ਤੱਕ ਵੀ ਹੁੰਦੀ ਆ।
ਹੂੰ ਹੂੰ
ਤੇ ਜਦੋਂ ਮੇਰਾ ਵੀਰ ਕੋਈ ਮਰਜ਼ੀ ਆਵੇ, ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ ਜੀ।